ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਸਟੇਜ ਤੇ ਪੰਜਾਬੀਆਂ ਦੇ ਹੌਸਲੇ ਕੀਤੇ ਬੁਲੰਦ। ਆਖਿਆ, ਇੱਕ ਅੰਗਰੇਜ਼ੀ ਚੈਨਲ ਵਾਲੇ ਮੇਰੇ ਮਗਰ ਪਏ ਹੋਏ ਸਨ, ਉਹ ਵੀਡੀਓ ਪਾਉਂਦੇ ਰਹਿੰਦੇ ਸਨ। ਕਿਸੇ ਗੋਰੇ ਨੇ ਥੱਲੇ ਕਮੈਂਟ ਕੀਤਾ ਤੇ ਕਹਿੰਦਾ ਕੈਬ ਡਰਾਈਵਰ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇੱਥੇ ਮਿਹਨਤ ਕੀਤੀ ਹੈ। ਗੋਰੇ ਅਸੀਂ ਅੱਗੇ ਕੰਮ ਤੇ ਰੱਖੇ ਹੋਏ ਨੇ ਤੇ ਇਹ ਦੁਨੀਆ ਸਾਰੀ ਇੱਕੋ ਹੀ ਹੈ। ਕੋਈ ਸਾਡਾ ਮਾਸਟਰ ਲੱਗਦਾ ਸਾਨੂੰ ਸਲਾਹ ਦੇਵੇਗਾ। ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਆਪਣਾ ਕੰਮਕਾਰ ਸੈੱਟ ਕੀਤਾ। ਕੋਈ ਛੋਟੀ ਜਿਹੀ ਗੱਲ ਨਹੀਂ, ਪਿੱਛੇ ਆਪਣੇ ਪਰਿਵਾਰ ਛੱਡ ਕੇ ਆਉਣਾ ਤੇ ਉਹਨਾਂ ਦਾ ਧਿਆਨ ਰੱਖਣਾ। ਇਹ ਗੱਲ ਦਲਜੀਤ ਦੋਸਾਂਝ ਦੇ ਵੱਲੋਂ ਸਟੇਜ ਤੇ ਕੀਤੀ ਗਈ। ਹਾਲਾਂਕਿ ਦਲਜੀਤ ਦੋਸਾਂਝ ਦੇ ਵੱਲੋਂ ਲਗਾਤਾਰ ਵਿਦੇਸ਼ੀ ਧਰਤੀ ਤੇ ਜਾ ਕੇ ਸ਼ੋਅ ਲਗਾਏ ਜਾ ਰਹੇ ਨੇ ਤੇ ਇਸੇ ਵਿਚਾਲੇ ਹੁਣ ਦਲਜੀਤ ਦੋਸਾਂਝ ਨੇ ਸਟੇਜ ਤੋਂ ਹੀ ਪੰਜਾਬੀਆਂ ਦੇ ਹੌਸਲੇ ਬੁਲੰਦ ਕਰ ਦਿੱਤੇ ਨੇ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਜਿਹੜਾ ਗੋਰੇ ਨੇ ਇੱਕ ਚੈਨਲ ਦੇ ਵੱਲੋਂ ਪਾਈ ਗਈ ਵੀਡੀਓ ਹੇਠਾਂ ਜਿਹੜਾ ਕਮੈਂਟ ਕੀਤਾ ਸੀ ਕਿ ਕੈਬ ਡਰਾਈਵਰ ਆ ਗਿਆ ਓਏ, ਉਸਨੇ ਜਵਾਬ ਦਿੰਦਿਆਂ ਹੋਇਆਂ ਆਖਿਆ ਕਿ ਮੈਂ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਇੱਥੇ ਪਹੁੰਚਿਆ ਹੋਇਆ ਹਾਂ। ਕੋਈ ਛੋਟੀ ਗੱਲ ਨਹੀਂ ਹੈ ਕਿ ਪਰਿਵਾਰਾਂ ਨੂੰ ਛੱਡ ਕੇ ਇੱਥੇ ਕੰਮ ਕਰਨਾ ਤੇ ਪਿੱਛੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖਣਾ।